ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਣੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਨਾਲੇ ਤੁਹਾਨੂੰ ਆਪਾਂ ਦੋ ਰੈਸਪੀਆਂ ਦਿਖਾਵਾਂਗੇ, ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ ਹਨਾ। ਜਿਹੜਾ ਨਹੀਂ ਵੀ ਖਾਂਦਾ ਉਹ ਵੀ ਇਹਨੂੰ ਬਹੁਤ ਹੀ ਚਾਅ ਨਾਲ ਖਾਏਗਾ। ਤੇ ਨਾਲੇ ਆਪਾਂ ਤੁਹਾਨੂੰ ਇਹਦੇ ਨਾਲ ਜੁੜੀ ਹੋਈ ਇੱਕ ਹਨਾ ਸਟੋਰੀ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਜਿਹੜੀ ਰੈਸਪੀ ਬਣਾਵਾਂਗੇ ਉਹ ਤੁਹਾਡੇ ਸਾਹਮਣੇ ਹੀ ਹੈ, ਤੁਹਾਨੂੰ ਦਿਖਾਉਂਦੇ ਹਾਂ। ਤੇ ਇਹਦੇ ਨਾਲ ਜਿਹੜੀ ਜੁੜੀ ਹੋਈ ਕਹਾਣੀ ਹੈ ਮੈਂ ਤੁਹਾਨੂੰ ਉਹ ਵੀ ਦੱਸਦੀ ਹਾਂ। ਆਪਾਂ ਨੇ ਤੇਲ ਗਰਮ ਹੋਣ ਲਈ ਰੱਖਤਾ ਹੈਗਾ। ਸਾਡੇ ਪਿੰਡ ਦੀ ਹੀ ਘਟਨਾ ਹੈਗੀ ਇਹ, ਅੱਜ ਤੋਂ ਪੱਚੀ ਕੁ ਸਾਲ ਪਹਿਲਾਂ ਦੀ ਗੱਲ ਹੈਗੀ। ਤੇ ਇੱਕ ਲੜਕੀ ਦੀ ਨਾ ਸਾਡੇ ਪਿੰਡ ਮੈਰਿਜ ਹੋਈ, ਵਿਚਾਰੀ ਸਾਡੇ ਪਿੰਡ ਮਤਲਬ ਕਿ ਵਿਆਹ ਕੇ ਆਈ ਸੀਗੀ। ਉਸ ਤੋਂ ਬਾਅਦ ਨਾ ਪਤਾ ਨਹੀਂ ਕੀ ਗੱਲ ਹੋਈ, ਉਹਦੀ ਸੱਸ ਨਾ ਹਰੇਕ ਗੱਲ ਦੇ ਵਿੱਚ ਨੁਕਸ ਕੱਢਦੀ ਰਹਿੰਦੀ, ਕਹਿ ਦਿੰਦੀ ਤੈਨੂੰ ਤਾਂ ਕੰਮ ਨਹੀਂ ਕਰਨਾ ਆਉਂਦਾ, ਤੈਨੂੰ ਤਾਂ ਨਾ ਕੋਈ ਅਕਲ ਨਹੀਂ ਹੈਗੀ ਹੈ। ਕਿਸੇ ਵੀ ਕੰਮ ਨੂੰ ਮਤਲਬ ਕਿ ਜਦੋਂ ਕੋਈ ਕਰਨਾ ਨਹੀਂ ਆਉਂਦਾ, ਕਿਸੇ ਨੂੰ ਵੀ ਨਹੀਂ ਕਰਨਾ ਆਉਂਦਾ ਹੈ ਨਾ, ਤਾਂ ਸਹੁਰੇ ਇਹੀ ਕਹਿੰਦੇ ਨੇ ਇਹਦੀ ਮਾਂ ਨੇ ਕੁਛ ਸਿਖਾ ਕੇ ਨਹੀਂ ਭੇਜਿਆ, ਜੇ ਇਹਨੂੰ ਅਕਲ ਦਿੱਤੀ ਹੁੰਦੀ ਹੈ ਨਾ ਫੇਰ ਇਹ ਕੰਮ ਕਰਦੀ। ਆਪ ਨੂੰ ਚਾਹੇ ਹੈ ਨਾ ਕਿਸੇ ਨੂੰ ਕੁਛ ਨਾ ਆਉਂਦਾ ਹੋਵੇ, ਪਰ ਜਿਹੜੀ ਨੂੰਹ ਵਿਆਹ ਕੇ ਆਉਂਦੀ ਆ ਨਾ ਉਹਦੇ ਮਾਂ ਬਾਪ ਨੂੰ ਜ਼ਰੂਰ ਫੜਨਾ ਹੁੰਦਾ ਹੈਗਾ। ਅਤੇ ਇਸ ਤਰੀਕੇ ਦੇ ਨਾਲ ਉਹਦੇ ਨਾਲ ਵਿਚਾਰੀ ਨਾਲ ਬਹੁਤ ਲੜਾਈ ਹੁੰਦੀ ਰਹਿੰਦੀ ਸੀ। ਅਤੇ ਦੇਖੋ ਪਹਿਲਾਂ ਆਪਾਂ ਨੇ ਤੇਲ ਪਾ ਕੇ ਹੈ ਨਾ ਉਹਦੇ ਵਿੱਚ ਲਸਣ ਅਤੇ ਥੋੜ੍ਹਾ ਜਿਹਾ ਜੀਰਾ ਪਾ ਲਿਆ ਸੀ, ਅਤੇ ਆਪਾਂ ਹੁਣ ਇਹਨੂੰ ਪਿਆਜ਼ਾਂ ਨੂੰ ਪਾ ਕੇ ਭੁੰਨਾਂਗੇ। ਅਤੇ ਇਸ ਤਰੀਕੇ ਦੇ ਨਾਲ ਹੈ ਨਾ ਉਹਨਾਂ ਦੇ ਕਲੇਸ਼ ਵੱਧਦਾ ਗਿਆ, ਵੱਧਦਾ ਗਿਆ, ਕਾਫੀ ਵੱਧ ਕੇ ਜਦੋਂ ਗੱਲ ਲਾ ਲਓ ਵੀ ਤੁਸੀਂ ਪੰਚਾਇਤ ਤੱਕ ਪਹੁੰਚ ਗਏ ਹੈ ਨਾ। ਹੁਣ ਤਾਂ ਚਲੋ ਜ਼ਿਆਦਾ ਹੈ ਨਾ ਕੋਰਟਾਂ ਦੇ ਵਿੱਚ ਚੱਲ ਜਾਂਦਾ ਕੰਮ, ਪਰ ਉਹ ਅੱਜ ਤੋਂ ਵੀਹ ਪੱਚੀ ਕੁ ਸਾਲ ਪਹਿਲਾਂ ਪੰਚਾਇਤਾਂ ਵਗੈਰਾ 'ਚ ਹੈ ਨਾ ਇਹ ਕੰਮ ਨਿਬੜ ਜਾਂਦੇ ਹੁੰਦੇ ਸੀ। ਪਰ ਇੱਕ ਮਾਂ ਬਾਪ ਦੀ ਹੈ ਨਾ ਜਦੋਂ ਵਿਆਹੀ ਵਰੀ ਧੀ ਦੁਖੀ ਹੁੰਦੀ ਹੈ ਤਾਂ ਉਦੋਂ ਉਹਨਾਂ ਦੀ ਸਾਰੀ ਕੁੱਲ ਹੀ ਦੁਖੀ ਹੁੰਦੀ ਹੈਗੀ। ਤਾਂ ਇਸ ਤਰੀਕੇ ਦੇ ਨਾਲ ਹੈ ਨਾ ਚਲੋ ਵੱਧਦਾ ਵੱਧਦਾ ਕੰਮ ਇੰਨਾ ਵੱਧ ਗਿਆ ਕਿ ਹੈ ਨਾ ਇੱਕ ਦਿਨ ਪੰਚਾਇਤ ਬੁਲਾਈ ਗਈ ਕੁੜੀ ਦੇ ਸਹੁਰਿਆਂ ਤੋਂ ਵੀ, ਮਤਲਬ ਕਿ ਇੱਧਰੋਂ ਸਾਡੇ ਪਿੰਡ ਵਾਲੀ ਪੰਚਾਇਤ ਵੀ ਹੋ ਗਈ ਅਤੇ ਕੁੜੀ ਦੇ ਪੇਕਿਆਂ ਤੋਂ ਵੀ ਆ ਗਈ ਹੈ ਨਾ। ਅਤੇ ਇਸ ਤਰੀਕੇ ਦੇ ਨਾਲ ਦੇਖੋ ਨਾ ਪੰਚਾਇਤ ਜਦੋਂ ਦੋਨੇ ਇਕੱਠੀਆਂ ਹੋ ਗਈਆਂ, ਇਕੱਠੀਆਂ ਹੋ ਕੇ ਪੰਚਾਇਤਾਂ 'ਤੇ ਪੁੱਛਿਆ ਵੀ ਗੱਲ ਕੀ ਹੈ, ਕਿਉਂਕਿ ਥੋੜ੍ਹੀ ਥੋੜ੍ਹੀਆਂ ਗੱਲਾਂ ਤੋਂ ਉਹਨਾਂ ਨੇ ਦੱਸੀ ਗਿਆ ਵੀ ਇਹ ਐਂ ਨਹੀਂ ਕਰਨਾ ਆਉਂਦਾ, ਇਹਨੂੰ ਆਹ ਨਹੀਂ ਕਰਨਾ ਆਉਂਦਾ। ਮੇਨ ਗੱਲ ਚੱਲੀ ਵੀ ਇਹਨੂੰ ਭਿੰਡੀਆਂ ਦੀ ਸਬਜ਼ੀ ਨਹੀਂ ਬਣਾਉਣੀ ਆਉਂਦੀ, ਜਿਹੜੀ ਭਿੰਡੀ ਦੀ ਸਬਜ਼ੀ ਹੈ ਵੀ ਇਹਨੂੰ ਬਣਾਉਣੀ ਨਹੀਂ ਆਉਂਦੀ। ਕੋਈ ਵੀ ਸਬਜ਼ੀ ਜਦੋਂ ਇਹ ਬਣਾਉਂਦੀ ਹੈ ਤਾਂ ਉਹਨੂੰ ਫੂਕ ਦਿੰਦੀ ਹੈ, ਮਚਾ ਦਿੰਦੀ ਹੈ ਨਾ। ਦੇਖੋ ਭਿੰਡੀਆਂ ਦੀ ਸਬਜ਼ੀ ਬਣਾਉਣੀ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ, ਨਹੀਂ ਤਾਂ ਇਹ ਲਾਲਾਂ ਜਿਹੀਆਂ ਛੱਡ ਜਾਂਦੀ ਹੁੰਦੀ ਹੈ ਨਾ। ਅਗਰ ਆਪਾਂ ਇਹਨੂੰ ਜ਼ਿਆਦਾ ਤੇਜ਼ ਅੱਗ 'ਤੇ ਬਣਾਵਾਂਗੇ ਤਾਂ ਇਹ ਨੀਚੋਂ ਜਲ ਜਾਂਦੀ ਹੈਗੀ, ਅਤੇ ਅਗਰ ਤੁਸੀਂ ਇਹਨੂੰ ਹੌਲੀ ਫਲੇਮ 'ਤੇ ਮਤਲਬ ਕਿ ਹੌਲੀ ਅੱਗ 'ਤੇ ਬਣਾਓਗੇ ਤਾਂ ਇਹ ਲਾਲਾਂ ਛੱਡ ਜਾਂਦੀ ਹੈਗੀ। ਅੱਜ ਮੈਂ ਜਿਸ ਤਰੀਕੇ ਦੇ ਨਾਲ ਤੁਹਾਨੂੰ ਦੋ ਤਰੀਕੇ ਨਾਲ ਦਿਖਾਉਂਗੀ, ਤੁਸੀਂ ਹੈਰਾਨ ਰਹਿ ਜਾਓਗੇ ਹੈ ਨਾ। ਨਾ ਤਾਂ ਇਹ ਲਾਲਾਂ ਛੱਡੂਗੀ ਅਤੇ ਨਾ ਹੀ ਇਹ ਮੱਚੂਗੀ। ਅਤੇ ਭਿੰਡੀ ਦੀ ਸਬਜ਼ੀ ਹੈ ਨਾ ਜਿਹੜਾ ਨਹੀਂ ਖਾਂਦਾ ਉਹ ਵੀ ਬੜੇ ਚਾਅ ਨਾਲ ਖਾਏਗਾ। ਅਤੇ ਇਸ ਤਰੀਕੇ ਨਾਲ ਤੁਸੀਂ ਬਣਾਇਓ। ਇਹਨੂੰ ਬਣਾਉਣ ਦਾ ਤਰੀਕਾ ਅਸਲ ਮੈਂ ਤੁਹਾਨੂੰ ਸਾਰਾ ਦੱਸੂੰਗੀ, ਪਹਿਲਾਂ ਮੈਂ ਤੁਹਾਨੂੰ ਜਿਹੜੀ ਇਹ ਸਟੋਰੀ ਹੈ ਹੈ ਨਾ ਇਹ ਵੀ ਪੂਰੀ ਕਰਦਾ। ਉਨੇ ਟਾਈਮ 'ਚ ਆਪਣੀਆਂ ਭਿੰਡੀਆਂ ਨੇ ਜਿਹੜੀਆਂ ਇਹ ਭੁੱਜ ਜਾਣਗੀਆਂ। ਦੇਖੋ ਪਿਆਜ਼ਾਂ ਨੂੰ ਪਹਿਲਾਂ ਪ੍ਰੋਪਰ ਤੁਸੀਂ ਨੇ ਭੁੰਨਣਾ, ਕਿਉਂਕਿ ਪਿਆਜ਼ ਦੇ ਵਿੱਚ ਹੈ ਨਾ ਪਾਣੀ ਹੁੰਦਾ, ਅਗਰ ਉਹ ਪਾਣੀ ਰਹਿ ਗਿਆ ਤਾਂ ਲਾਲਾਂ ਛੱਡ ਜੂਗੀ। ਅਗਰ ਜ਼ਿਆਦਾ ਤੁਸੀਂ ਨੇ ਪਿਆਜ਼ਾਂ ਨੂੰ ਫੂਕ ਲਿਆ ਤਾਂ ਤੁਹਾਡੀ ਜਿਹੜੀ ਭਿੰਡੀਆਂ ਦੀ ਸਬਜ਼ੀ ਆ ਉਹ ਕੁੜੱਤਣ ਫੜ ਜੂਗੀ। ਦੇਖੋ ਸਿਰਫ ਪਿਆਜ਼, ਮੈਂ ਪਹਿਲਾਂ ਲਾਈਵ ਹੈ ਨਾ ਕੁਕਿੰਗ ਕਰਦੀ ਹੁੰਦੀ ਸੀ, ਤੁਹਾਨੂੰ ਸਾਰੇ ਫਰੈਂਡ ਜਿਹੜੇ ਪੁਰਾਣੇ ਨੇ ਉਹਨਾਂ ਨੂੰ ਪਤਾ ਕਿ ਜਿਹੜੀ ਪਿਆਜ਼ ਨੇ ਇਹਨਾਂ ਨੂੰ ਹਲਕੇ ਬਰਾਊਨ ਕਰਨਾ ਚਾਹੀਦਾ ਹਰੇਕ ਸਬਜ਼ੀ ਦੇ ਵਿੱਚ। ਫਿਰ ਦੇਖਿਓ ਤੁਸੀਂ ਟੇਸਟ ਇਹਦਾ ਕਿੰਨਾ ਆਊਗਾ। ਦੇਖੋ ਮੇਰੇ ਪਿਆਜ਼ ਤੁਹਾਨੂੰ ਨਾ ਬਿਲਕੁਲ ਦਿਖ ਰਹੇ ਹੋਣਗੇ। ਅਤੇ ਚਲੋ ਗੱਲ ਚੱਲਦੀ ਚੱਲਦੀ ਹੈ ਨਾ ਪੰਚਾਇਤ ਦੇ ਵਿੱਚ ਕਹਿੰਦੇ ਵੀ ਲੜਕੀ ਤੋਂ ਮਤਲਬ ਕਿ ਵੀ ਸਾਰਿਆਂ ਦੇ ਸਾਹਮਣੇ ਆਪਾਂ ਸਬਜ਼ੀ ਬਣਵਾ ਕੇ ਦੇਖ ਲੈਂਦੇ ਹਾਂ ਹੈ ਨਾ, ਵੀ ਤੁਸੀਂ ਕਹਿੰਦੇ ਹੋ ਵੀ ਹਾਂ ਇਹਨੂੰ ਸਬਜ਼ੀ ਨਹੀਂ ਬਣਾਉਣੀ ਆਉਂਦੀ।
ਤੇ ਦੇਖੋ, ਪੰਜ ਕਿੱਲੋ ਭਿੰਡੀਆਂ ਲਿਆਂਦੀਆਂ ਗਈਆਂ। ਭਿੰਡੀ ਤਾਂ ਹਨਾ ਆਪਾਂ ਨੂੰ ਕਿੱਲੋ ਬਣਾਉਣੀ ਔਖੀ ਹੋ ਜਾਂਦੀ ਹੈ, ਪੰਜ ਕਿੱਲੋ ਭਿੰਡੀ ਉਹ ਵੀ ਪੰਚਾਇਤ ਦੇ ਹਨਾ ਸਾਹਮਣੇ ਬਣਾਉਣੀ। ਦੇਖੋ, ਦੋ ਪਿੰਡਾਂ ਦੀ ਪੰਚਾਇਤ ਹੋ ਗਈ, ਸਾਰਾ ਪਿੰਡ ਤਮਾਸ਼ਾ ਦੇਖਣ ਨੂੰ ਇਕੱਠਾ ਹੋ ਗਿਆ। ਤੇ ਉਹ ਵਿਚਾਰੀ ਇੱਕ ਤਾਂ ਨੂੰਹ ਨਿਆ ਨਵੀਂ ਵਿਆਹੀ ਸੀ ਹਨਾ, ਹਜੇ ਛੇ ਕੁ ਮਹੀਨੇ ਹੋਏ ਸੀਗੇ ਵਿਆਹ ਹੋਏ ਨੂੰ। ਇੱਕ ਤਾਂ ਟੈਨਸ਼ਨ ਦਿਮਾਗ 'ਤੇ, ਉੱਤੋਂ ਹਨਾ ਇੱਦਾਂ ਦੇ ਸਹੁਰੇ ਮਿਲ ਗਏ। ਤੇ ਚਲੋ ਮਜਬੂਰੀ 'ਚ ਵਿਚਾਰੀ ਨੂੰ ਨਾ ਚਲੋ ਪਰਾਂ ਰਸੋਈ ਚੁੱਲ੍ਹਾ ਬਣਾਇਆ ਗਿਆ, ਉਹ 'ਤੇ ਕੱਟ ਕੇ ਸਾਰਾ ਕੁਛ ਤਿਆਰ ਕਰਕੇ ਉਹਨੂੰ ਕਿਹਾ ਗਿਆ ਵੀ ਬਣਾਓ ਬੇਟਾ। ਘਬਰਾਹਟ ਦੇ ਵਿੱਚ ਹਨਾ ਜਿੱਦਾਂ ਕਿ ਥੋੜ੍ਹੀ ਬਹੁਤੀ ਥੱਲੇ ਸਬਜ਼ੀ ਲੱਗ ਹੀ ਜਾਂਦੀ, ਆਪਾਂ ਤੋਂ ਘਰੇ ਵੀ ਲੱਗ ਜਾਂਦੀ ਹੈ ਹਨਾ, ਅਕਸਰ ਤੌਰ 'ਤੇ ਤੁਸੀਂ ਦੇਖਿਆ ਹੀ ਹੋਣਾ। ਤੇ ਉਹਨੇ ਵਿਚਾਰੀ ਤੋਂ ਹਨਾ ਨੀਚੇ ਲੱਗ ਗਈ। ਬਸ ਇਸੇ ਗੱਲ ਨੂੰ ਉਹਨਾਂ ਨੇ ਚੱਕ ਲਿਆ, ਕਹਿੰਦੇ ਆਹ ਦੇਖ ਲਓ, ਕਹਿੰਦੇ ਇਹਨੇ ਤਾਂ ਨੀਚੇ ਲਾਤੀ, ਨਾਲੇ ਕਹਿੰਦੇ ਲਾਲਾਂ ਛੱਡ ਗਈਆਂ, ਨਾਲੇ ਕਹਿੰਦੇ ਸਬਜ਼ੀ ਨੀਚੇ ਲਾਤੀ, ਕਹਿੰਦੇ ਇਹਨੂੰ ਕੁਛ ਵੀ ਨਹੀਂ ਆਉਂਦਾ, ਆਪਦੀ ਨੂੰ ਲੈ ਜਾਓ। ਦੇਖੋ, ਇੱਕ ਭਿੰਡੀਆਂ ਦੀ ਸਬਜ਼ੀ ਹਨਾ ਨਾ ਬਣਾਉਣ ਕਰਕੇ ਉਸ ਵਿਚਾਰੀ ਨੂੰ ਤਲਾਕ ਦੇਤਾ ਉਹਨਾਂ ਨੇ। ਤਾਂਹੀਓ ਮੈਂ ਕਹਿੰਦੀ ਹੁੰਦੀ ਹਾਂ ਵੀ ਆਪਦੀਆਂ ਬੇਟੀਆਂ ਨੂੰ ਹਨਾ ਜ਼ਰੂਰ ਸੰਸਕਾਰ, ਹਰ ਇੱਕ ਕੁਕਿੰਗ ਹੈ, ਚਾਹੇ ਕੋਈ ਸਿਲਾਈ ਹੈ, ਚਾਹੇ ਕਢਾਈ ਹੈ, ਹਰ ਇੱਕ ਚੀਜ਼ ਤੁਸੀਂ ਸਿਖਾਓ, ਕਰੇ ਚਾਹੇ ਨਾ ਕਰੇ, ਇਹਦੇ ਉਹਦੇ ਕਰਮ ਨੇ ਹਨਾ। ਬਸ ਕਿਉਂਕਿ ਕਰਨਾ ਚਾਹੇ ਅਗਲੇ ਨੂੰ ਵੀ ਨਾ ਆਉਂਦਾ ਹੋਵੇ, ਪਰ ਨੂੰਹ ਦੇ ਵਿੱਚ ਹਨਾ ਨੁਕਸ ਕੱਢਣੇ ਇਹ ਬੁੜੀਆਂ ਦੀ ਆਮ ਹੀ ਆਦਤ ਹੁੰਦੀ ਆ। ਬਸ ਆਪਦੀ ਝੰਡੀ ਉੱਪਰ ਰੱਖਣੀ ਆ। ਦੇਖੋ, ਆਪਣੀ ਭਿੰਡੀਆਂ ਦੀ ਸਬਜ਼ੀ ਕਿੰਨੀ ਵਧੀਆ ਬਣ ਕੇ ਰੈਡੀ ਹੈ। ਹੁਣ ਇੱਕ ਹੋਰ ਰੈਸਪੀ ਹੈ ਇੱਦਾਂ ਦੀ ਹੀ ਭਿੰਡੀਆਂ ਦੀ ਹੋਈ ਹੈ, ਉਹ ਵੀ ਮੈਂ ਤੁਹਾਨੂੰ ਦਿਖਾਉਣੀ ਆ। ਇਹ ਤਾਂ ਆਪਣੇ ਦੇਖੋ ਭਿੰਡੀ ਤੇ ਪਿਆਜ਼ ਦੀ ਬਣਾਈ ਸੀ, ਉਹ ਆਪਾਂ ਬਣਾਵਾਂਗੇ ਭਿੰਡੀ ਤੇ ਆਲੂ ਦੀ। ਪਹਿਲਾਂ ਮੈਂ ਹਨਾ ਅਕਸਰ ਇਹ ਤੁਹਾਨੂੰ ਦਿਖਾਇਆ ਵੀ ਹੋਇਆ। ਦੇਖੋ, ਇਹਦੇ ਵਾਸਤੇ ਆਪਣੇ ਲੈਤੇ ਨੇ ਆਲੂ, ਭਿੰਡੀ ਲੈਤੀ ਹੈ ਨਾ ਆਪਣੇ ਲੰਬੀ ਲੰਬੀ ਕੱਟ ਲਈ, ਭਰਿੰਡੀ ਵੀ ਕਹਿ ਦਿੰਦੇ ਆ, ਭਿੰਡੀ ਵੀ ਕਹਿ ਦਿੰਦੇ ਆ ਹਨਾ। ਤੇ ਥੋੜ੍ਹਾ ਜਿਹਾ ਆਪਣੇ ਜਿਹੜੇ ਆਲੂ ਨੇ, ਪਹਿਲਾਂ ਇਹਨਾਂ ਨੂੰ ਆਪਾਂ ਆਲੂਆਂ ਨੂੰ ਭੁੰਨ ਲਾਂਗੇ, ਕਿਉਂਕਿ ਆਲੂ ਥੋੜ੍ਹੇ ਸਖਤ ਹੁੰਦੇ ਨੇ ਤੇ ਭਿੰਡੀਆਂ ਤਾਂ ਦੇਖੋ ਜਲਦੀ ਬਣ ਜਾਂਦੀਆਂ ਨੇ। ਕਿਉਂਕਿ ਕਈ ਫਰੈਂਡ ਨਾ ਭਿੰਡੀ ਦੀ ਸਬਜ਼ੀ ਖਾਂਦੇ ਨਹੀਂ, ਪਰ ਤੁਸੀਂ ਆਲੂ ਪਾ ਕੇ ਬਣਾਓਗੇ ਤਾਂ ਦੇਖਿਓ, ਇੱਕ ਵਾਰੀ ਬਣਾ ਕੇ ਜ਼ਰੂਰ ਦੱਸਿਓ ਤੇ ਫਿਰ ਮੈਨੂੰ ਜ਼ਰੂਰ ਦੱਸਿਓ ਕਿ ਤੁਹਾਡੀ ਹੈ ਨਾ ਇਹ ਸਬਜ਼ੀ ਕਿੱਦਾਂ ਦੀ ਬਣੀ। ਤੇ ਇੱਕ ਮੈਂ ਤੁਹਾਨੂੰ ਹੋਰ ਹੈ ਨਾ ਥੋੜ੍ਹੀ ਜਿਹੀ ਟ੍ਰਿਕ ਦੱਸ ਦਿੰਦੀ ਹਾਂ ਕਿ ਜਿੱਦਾਂ ਕਿ ਲਾਲਾਂ ਛੱਡ ਜਾਂਦੀਆਂ ਨੇ ਭਿੰਡੀਆਂ ਹੈ ਨਾ, ਤਾਂ ਤੁਸੀਂ ਇਹਦੇ ਵਿੱਚ ਨਾ ਅੱਧਾ ਨਿੰਬੂ ਨਿਚੋੜ ਲਓ। ਅਗਰ ਤੁਹਾਡੇ ਕੋਲੇ ਨਿੰਬੂ ਨਹੀਂ ਹੈਗਾ ਤਾਂ ਤੁਸੀਂ ਇੱਕ ਚਮਚਾ ਸਿਰਕੇ ਦਾ ਪਾ ਲਓ, ਫਿਰ ਦੇਖਿਓ ਤੁਹਾਡੀ ਭਿੰਡੀਆਂ ਦੀ ਜਿਹੜੀ ਸਬਜ਼ੀ ਹੈ ਉਹ ਨਾ ਨੀਚੇ ਲੱਗੇਗੀ ਨਾ ਲਾਲਾਂ ਛੱਡੇਗੀ ਹੈ ਨਾ। ਤੇ ਬਾਕੀ ਤੁਸੀਂ ਇਹਨੂੰ ਬਿਲਕੁਲ ਮਤਲਬ ਕਿ ਹਾਈ ਫਲੇਮ 'ਤੇ ਵੀ ਨਹੀਂ ਪਕਾਉਣਾ ਤੇ ਬਿਲਕੁਲ ਲੋ ਫਲੇਮ 'ਤੇ ਵੀ ਨਹੀਂ ਪਕਾਉਣਾ, ਮੀਡੀਅਮ ਜਿਹੀ ਅੱਗ ਰੱਖਣੀ ਹੈਗੀ ਤੇ ਲਗਾਤਾਰ ਹਿਲਾਉਂਦੇ ਰਹੋ ਤੇ ਬਾਅਦ ਦੇ ਵਿੱਚ ਨਾ ਹਿਲਾਇਓ। ਜਦੋਂ ਆਪਾਂ ਨਾ ਨਮਕ ਮਤਲਬ ਕਿ ਮਸਾਲੇ ਪਾ ਦਿੰਦੇ ਹਾਂ, ਉਦੋਂ ਇਹਨੂੰ ਨਾ ਹਿਲਾਓ। ਉਦੋਂ ਫਿਰ ਹਿਲਾਓਗੇ ਨਾ ਤੁਸੀਂ, ਇੱਕ ਕਿੱਦਾਂ ਕਹਿੰਦੇ ਹੁੰਦੇ ਨੇ ਵੀ ਹਨਾ ਹਲਵਾ ਜੀ ਬਣ ਜਾਂਦਾ ਫਿਰ ਹਨਾ। ਤੇ ਹੁਣ ਆਪਾਂ ਇਹਦੇ ਵਿੱਚ ਪਾਤਾ ਇੱਕ ਟਮਾਟਰ। ਕੁਕਿੰਗ ਦੇਖੋ ਜਿਹੜੇ ਫਰੈਂਡ ਨੇ ਮੇਰੀ ਦੇਖੀ ਹੋਈ ਹੈ, ਤੁਹਾਨੂੰ ਪਤਾ ਹੀ ਹੈਗਾ ਹਨਾ, ਕਿਉਂਕਿ ਕਈ ਮੈਨੂੰ ਲਾਈਵ ਦੇ ਵਿੱਚ ਹਾ ਕਹਿੰਦੇ ਹੁੰਦੇ ਨੇ, ਦੀਦੀ ਅਸੀਂ ਤੁਹਾਡੇ ਘਰ ਆਵਾਂਗੇ ਹਨਾ, ਤੁਸੀਂ ਸਾਨੂੰ ਖਾਣਾ ਬਣਾ ਕੇ ਖਵਾਓਗੇ। ਤੇ ਪਰਮਾਤਮਾ ਦੀ ਕਿਰਪਾ ਦੇ ਨਾਲ ਹਨਾ, ਬਾਕੀ ਨਮਕ, ਹਲਦੀ, ਮਿਰਚ ਵਗੈਰਾ ਜੋ ਵੀ ਮੈਂ ਪਾਉਣੀ ਆ ਨਾ, ਮੈਂ ਕਦੇ ਮਿਣ ਕੇ ਨਹੀਂ ਪਾਇਆ ਹੈਗਾ ਤੇ ਮੈਂ ਇੱਦਾਂ ਹੀ ਪਾਉਣੀ ਆ ਹਨਾ। ਮੇਰੀ ਨਣਦ ਹੱਸਦੀ ਹੁੰਦੀ ਸੀ, ਕਹਿੰਦੀ ਦੀਦੀ ਤੂੰ ਤਾਂ ਨਾ ਬੁੜੀਆਂ ਵਾਂਗੂ ਨਾ ਇੱਦਾਂ ਹੀ ਪਾਉਣੀ ਹੁੰਦੀ ਆ ਸਾਰਾ ਹਨਾ ਨੂਣ ਮਿਰਚ। ਤੇ ਮੈਨੂੰ ਨਾ ਇੱਕ ਆਈਡੀਆ ਜਿਹਾ ਹੋਇਆ ਪਿਆ ਸਾਰੀ ਚੀਜ਼ ਦਾ ਨਾ, ਕਦੇ ਵੀ ਨੂਣ ਮਿਰਚ ਮਤਲਬ ਕਿ ਕਦੇ ਨਾ ਨਮਕ ਮਿਰਚ ਹਲਦੀ ਕਦੇ ਵੀ ਕੋਈ ਘੱਟ ਵੱਧ ਨਹੀਂ ਹੋਇਆ ਹੈਗਾ।
ਅਕਸਰ ਆਪਾਂ ਜਦੋਂ ਹਨਾ ਲਗਾਤਾਰ ਚੀਜ਼ ਨੂੰ ਕਰਦੇ ਰਹਿੰਦੇ ਹਾਂ, ਇਸ ਚੀਜ਼ ਦਾ ਆਪਾਂ ਨੂੰ ਹਨਾ ਪਤਾ ਲੱਗ ਜਾਂਦਾ। ਚਾਹੇ ਮੈਂ ਪੜ੍ਹਦੀ ਹੁੰਦੀ ਸੀਗੀ, ਛੋਟੀ ਹੁੰਦੀ ਸੀਗੀ ਨਾ, ਮੈਂ ਨੌ ਦਸ ਕੁ ਸਾਲ ਦੀ ਸੀ ਜਦੋਂ ਕਿ ਮੈਂ ਕੁਕਿੰਗ ਵਗੈਰਾ ਹਨਾ ਸਿੱਖਣ ਲੱਗ ਗਈ ਸੀ। ਮੇਰੇ ਮੰਮਾ ਮੈਨੇ ਮੈਨੂੰ ਹਰ ਇੱਕ ਚੀਜ਼ ਸਿਖਾਈ ਹੈ। ਚਲੋ ਉਹਨਾਂ ਵਿਚਾਰਿਆਂ ਤੋਂ ਇੰਨਾ ਹੁੰਦਾ ਵੀ ਨਹੀਂ ਸੀ, ਕਿਉਂਕਿ ਖੇਤੀ ਦਾ ਕੰਮ ਸਾਡਾ ਜ਼ਿਆਦਾ ਸੀਗਾ ਉੱਥੇ ਤੇ, ਪਰ ਮੈਨੂੰ ਨਾ ਸ਼ੁਰੂ ਤੋਂ ਇੱਦਾਂ ਬੜਾ ਸ਼ੌਂਕ ਸੀਗਾ। ਦੇਖੋ ਕਿੰਨੀ ਸੋਹਣੀ ਲੁੱਕ ਆਈ ਇਹਦੀ, ਜਿਹੜਾ ਨਹੀਂ ਵੀ ਖਾਂਦਾ ਹਨਾ, ਉਹ ਵੀ ਬੜੇ ਚਾਅ ਨਾਲ ਖਾਊਗਾ। ਤੇ ਵੀਡੀਓ ਚੰਗੀ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਤੇ ਇੱਦਾਂ ਦੀਆਂ ਹੋਰ ਰੈਸਪੀਆਂ ਦੇਖਣ ਲਈ ਪਲੀਜ਼ ਜ਼ਰੂਰ ਫੋਲੋ ਕਰਨਾ। ਮਿਲਾਂਗੇ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ। ਤੇ ਉਸ ਭੈਣ ਵਾਂਗੂ ਨਾ ਤੁਸੀਂ ਵੀ ਨਾ ਗਲਤੀ।